मेरे डैड के कमरे में बैठ के अंदर डिस्कस कर रहे थे और मैं बाहर से सुन लिया कि इसको इसका कुछ इंतज़ाम करो, इसको टेक केयर ऑफ हिम। मतलब जो जो आइडियाज़ ये, I can not even say, ये कहते हैं कि इनका बेसिकली प्लान है either to have me falsely imprisoned or to have me killed, which is ये इनका पंचकूला में चल नहीं रहा बस।
अगर दुनिया का सबसे बड़ा कोई दुख है तो बेटे की मौत है। बेटे का जनाजा बाप के कंधों पे हो, वो बाप ही समझता है जिसका बेटा इस दुनिया को अलविदा कह चुका हो।
एक सोशल मीडिया पे एक वीडियो वायरल हुई थी जिसमें मोहम्मद मुस्तफ़ा जो DGP हैं और मैडम रजिया सुल्ताना जो हमारे वहाँ पंजाब की मंत्री रही हैं, उनके बेटे की वीडियो आई थी जिसमें उसने कहा कि मुझे टॉर्चर किया जा रहा है। अब हम लोगों ने CP साहब को एप्लीकेशन दिया है, तो हम चाहते हैं कि इसके ऊपर फेयर इंक्वायरी हो, किसी और अच्छे ऑफिसर को लगा के इसके ऊपर फेयर इंक्वायरी होनी चाहिए ताकि दूध का दूध पानी पानी का हो जाए।
तो हमने तुरंत प्रभाव से एक SIT भी गठित कर दी है ACP rank officer के अंडर, एंड जो भी इसमें अपडेट होगा आप लोगों से साझा किया जाएगा।
ਮੁਹੰਮਦ ਮੁਸਤਫ਼ਾ DGP ਰਹੇ ਪੰਜਾਬ ਦਾ ਵੱਡਾ ਬਿਆਨ ਆਇਆ ਹੈ ਕਿ ਪੁੱਤ ਦੀ ਮੌਤ ਉਸ ਵਜ੍ਹਾ ਨਾਲ ਹੋਈ ਹੈ ਜਿਹਦੇ ਨਾਲ ਪੰਜਾਬ ਦੇ ਜਾਂ ਇਹਨਾਂ ਇਲਾਕਿਆਂ ਦੇ ਹੋਰ ਨੌਜਵਾਨ ਮਰ ਰਹੇ ਹੈ, ਯਾਨੀ ਕਿ ਉਹਨਾਂ ਦਾ ਇਸ਼ਾਰਾ ਨਸ਼ੇ ਦੇ ਵੱਲ ਸੀਗਾ। ਜਦੋਂ ਕਿ ਪੁੱਤਰ ਦੀ ਪਹਿਲੀ ਵੀਡੀਓ ਦੇ ਵਿੱਚ ਆਪਣੀ ਘਰਵਾਲੀ ਨਾਲ ਉਹਨਾਂ ਦੇ ਨਜਾਇਜ਼ ਸਬੰਧ ਦਾ ਜ਼ਿਕਰ ਕੀਤਾ ਗਿਆ, ਪਰ ਉਸ ਨੂੰ ਦੂਸਰੀ ਵੀਡੀਓ ਦੇ ਵਿੱਚ ਇਹ ਕਿਹਾ ਗਿਆ ਕਿ ਇਹ ਮੇਰੇ ਤੋਂ ਗਲਤੀ ਦੇ ਨਾਲ ਬਣ ਗਈ ਜਾਂ ਮੈਂ ਉਦੋਂ ਠੀਕ ਨਹੀਂ ਸੀਗਾ, ਮੈਂ ਇੱਕ ਟਰਾਮਾ ਦੇ ਵਿੱਚ ਸੀਗਾ। ਸਰ, ਗੱਲ ਇਹ ਹੈ ਕਿ ਜਿਹੜੀ ਹੁਣ SIT ਗਠਿਤ ਕਰ ਦਿੱਤੀ ਗਈ ਹੈ ਔਰ ਜਿਹੜੀ ਹੁਣ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ ਔਰ ਉਸ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇਗਾ। ਇਸ ਗੱਲ ਦਾ ਦਾਅਵਾ ਕੋਈ ਹੋਰ ਨਹੀਂ ਬਲਕਿ ਮਰਨ ਵਾਲੇ ਨੌਜਵਾਨ ਦੇ ਪਿਤਾ ਮੁਹੰਮਦ ਮੁਸਤਫ਼ਾ ਦਾ ਕਹਿਣਾ ਹੈ ਕਿ ਅਸੀਂ ਇਨਵੈਸਟੀਗੇਸ਼ਨ ਦਾ ਸਵਾਗਤ ਕਰਾਂਗੇ। ਪਰ ਆਖਿਰ ਇਹ ਵਾਪਰ ਕੀ ਰਿਹਾ ਹੈ? ਹਰਿਆਣਾ ਦੇ ਵਿੱਚ ਪਹਿਲਾਂ ਇੱਕ DGP ਪੱਧਰ ਦਾ ਅਧਿਕਾਰੀ ਤੰਗ ਆ ਕੇ ਸੁਸਾਈਡ ਕਰ ਲੈਂਦਾ ਹੈ ਤੇ ਦੂਸਰਾ ਸੁਸਾਈਡ ਕਰਨ ਵਾਲਾ ਉਹਨਾਂ ਦਾ ਨਾਮ ਲੈਂਦਾ ਹੈ ਤੇ ਇੱਕ ਅਫਸਰ ਪੰਜਾਬ ਪੁਲਿਸ ਦਾ ਜਿਹੜਾ ਹੈ ਉਹ CBI ਦੇ ਵੱਲੋਂ ਫੜ ਲਿਆ ਜਾਂਦਾ ਹੈ ਔਰ ਦੂਸਰੇ ਪਾਸੇ ਉਹਨਾਂ ਪੁਲਿਸ ਵਾਲਿਆਂ ਦੇ ਘਰਾਂ ਦੇ ਵਿੱਚ ਹੋ ਰਹੀ ਹਿਲਜੁਲ ਦੇ ਉੱਤੇ ਤੁਹਾਡੇ ਕੀ ਪ੍ਰਤੀਕਰਮ ਹੈ? ਫੋਨ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਪਹਿਲਾਂ ਇੱਕ ਰਿਪੋਰਟ ਦੇ ਉੱਤੇ ਨਜ਼ਰ ਮਾਰਦੇ ਹਾਂ ਜਿਹੜੇ ਵੱਡੇ ਬਿਆਨ ਮੁਹੰਮਦ ਮੁਸਤਫ਼ਾ ਵੱਲੋਂ ਅੱਜ Rozana Spokesman ਤੇ ਕੀਤੀ ਗੱਲਬਾਤ ਦੇ ਵਿੱਚ ਦਿੱਤੇ ਗਏ ਆ।
ਹਰਿਆਣਾ ਪੁਲਿਸ ਨੇ ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫ਼ਾ ਅਤੇ ਉਹਨਾਂ ਦੀ ਪਤਨੀ ਤੇ ਸਾਬਕਾ ਮੰਤਰੀ ਰਜ਼ੀਆ ਸੁਲਤਾਨਾ ਦੇ ਵਿਰੁੱਧ ਉਹਨਾਂ ਦੇ ਪੁੱਤ ਦੀ ਮੌਤ ਦੇ ਸਬੰਧ ਵਿੱਚ ਕੇਸ ਦਰਜ ਕੀਤਾ ਹੈ। ਕੇਸ ਦੇ ਵਿੱਚ ਕਤਲ ਤੇ ਅਪਰਾਧਿਕ ਸਾਜ਼ਿਸ਼ ਜਿਹੇ ਦੋਸ਼ਾਂ ਦੇ ਨਾਲ ਸੰਬੰਧਿਤ ਧਾਰਾਵਾਂ ਜੋੜੀਆਂ ਗਈਆਂ ਨੇ। ਮੁਸਤਫ਼ਾ ਤੇ ਸੁਲਤਾਨਾ ਦੇ ਇਕਲੌਤੇ ਪੁੱਤਰ 35 ਸਾਲਾ ਅਕੀਲ ਅਖਤਰ ਦੀ ਲੰਘੇ ਵੀਰਵਾਰ ਨੂੰ ਹਰਿਆਣਾ ਦੇ ਪੰਚਕੂਲਾ ਦੇ ਵਿੱਚ ਮੌਤ ਹੋ ਗਈ ਸੀ।
ਸ਼ਮਸ਼ੁਦੀਨ ਨਾਂ ਦੇ ਸ਼ਖਸ ਦੀ ਸ਼ਿਕਾਇਤ ਦੇ ਉੱਤੇ ਦਰਜ FIR ਦੇ ਮੁਤਾਬਕ ਅਕੀਲ ਅਖਤਰ ਦੀ ਮੌਤ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਹੈ। ਪੰਚਕੂਲਾ ਪੁਲਿਸ ਨੇ ਆਖਿਆ ਕਿ ਮੁਸਤਫਾ, ਸੁਲਤਾਨਾ ਤੇ ਅਖਤਰ ਦੀ ਭੈਣ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਮਾਮਲੇ ਦੀ ਜਾਂਚ ਦੇ ਲਈ ACP rank ਦੇ ਅਧਿਕਾਰੀ ਦੀ ਨਿਗਰਾਨੀ ਦੇ ਹੇਠ ਇੱਕ ਵਿਸ਼ੇਸ਼ ਟੀਮ ਬਣਾਈ ਗਈ ਹੈ, ਜੋ ਕੇਸ ਦੇ ਸਾਰੇ ਪਹਿਲੂਆਂ ਦੀ ਡੂੰਘਾਈ ਨਾਲ ਅਤੇ ਵਿਗਿਆਨਕ ਜਾਂਚ ਕਰੇਗੀ।
ਸਰ ਦੇਖੋ, ਇਹ ਤਾਂ ਸਾਰੇ ਸ਼ਹਿਰ ਨੂੰ ਹੀ ਪਤਾ ਜੀ, ਤੁਸੀਂ ਮਲੇਰਕੋਟਲੇ ਆਮ ਜਾਓਗੇ ਤਾਂ ਸਾਰੇ ਸ਼ਹਿਰ ਨੂੰ ਹੀ ਪਤਾ ਸੀ ਵੀ ਕੀ ਹੋ ਰਿਹਾ, ਪਰ ਕੋਈ ਬੋਲ ਨਹੀਂ ਰਿਹਾ ਤੇ ਕਿਉਂਕਿ ਮੰਤਰੀ ਸੀ, DGP ਤੋਂ ਮੂਹਰੇ ਬੋਲੂ ਕੌਣ? ਜਿਹੜਾ ਰਾਜਾ ਰਿਹਾ, ਇੱਕ DGP ਰਿਹਾ ਪੰਜਾਬ ਦਾ, ਇੱਕ ਮੰਤਰੀ ਰਹੀ ਹੈ, ਕੀ ਉਹਨੂੰ ਤੁਸੀਂ ਕਹੋਗੇ ਵੀ ਆਮ ਬੰਦਾ ਜਾ ਕੇ ਉਹਨੂੰ ਜਾ ਕੇ ਕਹੂ ਵੀ ਤੂੰ ਆਪਣੇ ਮੁੰਡੇ ਨਾਲ ਕਰ ਰਿਹਾ? ਇਹ 2022 ਦੇ ਇਲੈਕਸ਼ਨਾਂ ਤੱਕ ਅਕੀਲ ਜੋ ਹੈ ਲੋਕਾਂ ਵਿੱਚ ਵਿਚਰਦਾ ਰਿਹਾ, ਸਟੇਜਾਂ ਤੇ ਆਉਂਦਾ ਰਿਹਾ, ਆਮ ਸਟੇਜਾਂ ਤੇ ਆਉਂਦਾ ਰਿਹਾ। ਬਾਈ ਤਾਂ ਤੁਸੀਂ ਦੇਖੋ, 22 ਦੇ ਇਲੈਕਸ਼ਨ ਦੇ ਵਿੱਚ ਆਮ ਸਟੇਜਾਂ ਤੇ ਬੈਠਾ ਉਹ। ਉਸ ਤੋਂ ਪਹਿਲਾਂ ਜਦ ਮੰਤਰੀ ਸੀ ਤੇ ਇਹ ਲੋਕਾਂ ਦੇ ਕੰਮ ਕਰਦਾ ਸੀ, ਫੋਨ ਕਰਦਾ ਸੀਗਾ। ਮੈਰਿਡ ਸੀ ਸਰ, ਫੋਨ ਕਰਦਾ ਸੀ। ਤੇ ਉਸ ਤੋਂ ਬਾਅਦ ਜਦੋਂ ਮਤਲਬ 22 ਦੇ ਇਲੈਕਸ਼ਨ ਹੁੰਦਾ, ਫਿਰ ਉਹਨੂੰ ਕਿਸੇ ਨੇ ਨਹੀਂ ਦੇਖਿਆ, ਫਿਰ ਰਿਟੇਨ ਕਰਦਾ ਇਹਦੀ ਬਸ। ਉਸ ਤੋਂ ਬਾਅਦ ਪਤਾ ਹੀ ਜਦ ਲੱਗਿਆ ਜਦੋਂ ਇਹਦੀ ਵਾਇਰਲ ਵੀਡੀਓ ਹੋਈ ਹੈ 24 ਅਗਸਤ, 27 ਅਗਸਤ ਨੂੰ, ਤੇ ਉਸ ਤੋਂ ਬਾਅਦ ਹੀ ਪਤਾ ਲੱਗਿਆ ਵੀ ਉਹਦੇ ਨਾਲ ਕੀ ਕੁਝ ਹੋ ਰਿਹਾ। ਫਿਰ 3 ਅਕਤੂਬਰ ਨੂੰ ਉਹ ਇੱਕ ਪੋਸਟ ਪਾ ਰਿਹਾ, ਡਾਇਰੀ ਪਾ ਕੇ ਕਿ ਜੀ ਮੇਰੀ ਡੈਥ ਡੈਕਲੇਰੇਸ਼ਨ ਹੈ ਤੇ ਆਹ ਪੋਇਜ਼ਨ ਹੈ ਜਿਹਨੂੰ ਕਿ ਮੇਰੀ ਡੈਥ ਤੋਂ ਬਾਅਦ ਬਾਡੀ 'ਚ ਟੈਸਟ ਕਰਾਇਆ ਜਾਵੇ, ਤਾਂ ਉਹ ਸਾਰਾ ਕੁਝ ਸਾਹਮਣੇ ਇਨਵੈਸਟੀਗੇਸ਼ਨ ਦਾ ਪਾਰਟ। ਸਰ ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਆਊਗਾ ਸਰ। ਸਰ ਦੇਖੋ, ਤੁਸੀਂ ਮਲੇਰਕੋਟਲੇ ਨੂੰ ਇਹ ਗੱਲ ਪੁੱਛ ਲਓ ਵੀ ਇਹਦਾ ਹਾਲਾਤ ਕੀ ਨੇ। ਤੁਸੀਂ ਤਾਂ ਦੇਖੋ ਪੱਤਰਕਾਰ, ਤੁਹਾਨੂੰ ਤਾਂ ਸਾਰਾ ਕੁਝ ਪਤਾ ਹੀ ਹੈ। ਇਹਦਾ ਮਤਲਬ ਗੱਲ ਇਹ ਆ ਵੀ ਰਜ਼ੀਆ ਦੇ ਹਰਨ ਦੇ ਕਾਰਨ ਵੀ ਇਹੀ ਦਾ ਕਿ ਲੋਕਾਂ ਨੂੰ ਉਲਟਾ ਬੋਲਦਾ ਸੀ, ਦਬਦਬਾ ਬਹੁਤ ਆ ਸਰ। ਜਦ ਤੱਕ ਜਾਂ ਮਤਲਬ ਇਹਦੇ 'ਚ ਸਾਹ ਸਾਹ ਹੈਗੇ, ਜਦ ਤੱਕ ਖੜੇ ਰਹਾਂਗੇ।
ਪੰਚਕੂਲਾ ਦੀ DCP ਸ੍ਰਿਸ਼ਟੀ ਗੁਪਤਾ ਨੇ ਆਖਿਆ ਹੈ ਕਿ ਸ਼ਿਕਾਇਤ ਅਤੇ ਸੋਸ਼ਲ ਮੀਡੀਆ ਪੋਸਟ ਦੇ ਮੱਦੇਨਜ਼ਰ ਪੁਲਿਸ ਸਟੇਸ਼ਨ MDC Panchkula ਦੇ ਵਿੱਚ FIR ਦਰਜ ਕੀਤੀ ਗਈ ਹੈ। DCP ਨੇ ਕਿਹਾ ਕਿ ACP rank ਦੇ ਅਧਿਕਾਰੀ ਦੀ ਨਿਗਰਾਨੀ ਦੇ ਹੇਠ ਇੱਕ ਵਿਸ਼ੇਸ਼ ਜਾਂਚ ਟੀਮ ਕੇਸ ਨਾਲ ਜੁੜੇ ਸਾਰੇ ਪਹਿਲੂਆਂ ਦੀ ਬਰੀਕੀ ਨਾਲ ਜਾਂਚ ਕਰੇਗੀ।
पंजाब के पूर्व DGP हैं मोहम्मद मुस्तफ़ा सर, उनके बेटे अकील अख्तर, उनकी 16 तारीख अक्टूबर को डेथ हो गई थी। फैमिली की तरफ से पुलिस को इंटीमेट किया गया था कि हमने जब रूम खोला तब वो मृत अवस्था में मिले हैं एंड उस टाइम पर कोई फाउल प्ले सस्पेक्टेड नहीं था, जो फैमिली की स्टेटमेंट में रिकॉर्ड किया गया। फिर जो हमारा प्रोसीजर रहता है, हमने पोस्टमार्टम करा के फैमिली को बॉडी हवाले कर दी थी। तो अगले दिन एक कंप्लेंट रिसीव हुई जिसमें ये मेंबर्स नहीं, फैमिली मेंबर्स का कुछ रोल रहा होगा इनकी डेथ में एंड कुछ सोशल मीडिया की जो पोस्ट है अकील अख्तर के द्वारा जो डाली गई हैं, कुछ वीडियोस, कुछ फोटोग्राफ्स, उससे भी थोड़ा सस्पिशन जागा, जिसके बेसिस पर FIR दर्ज की। जी, शमशुद्दीन करके व्यक्ति हैं, मलेरकोटला के रहने वाले हैं। इनका कहना है कि इनके रिश्तेदारी कोई नहीं, बट ये काफ़ी करीबी जानकार हैं फैमिली के जो मृतक की मदर हैं उनके ही गांव या सिटी से हैं और इसीलिए जानकार थे फैमिली के, तो उनकी ये एलिगेशन है और उन्हीं के थ्रू हमें ये कंप्लेंट मिली है। जी बिल्कुल मैम, मेनली इस वीडियो की वजह से ही जो सस्पिशन है कि इनकी डेथ में कोई प्ले हो सकता है, उसी बेसिस पर एफआईआर की गई है। जी, वही मैंने कहा कि अभी ये जितने भी सारे तथ्य हैं, सोशल मीडिया वीडियो हो गई, सोशल मीडिया पोस्ट हो गई जिसमें उस डायरी का जिक्र हुआ है, उन सभी को मद्देनज़र रखते हुए इन्वेस्टिगेशन को आगे बढ़ाया जाएगा। बल्कि इन्वेस्टिगेशन पूरी तरह से एकदम फेयर और ट्रांसपेरेंट हो और एकदम साइंटिफिक एविडेंसेस पे बेस्ड हो, तो हमने तुरंत प्रभाव से एक SIT भी गठित कर दी है ACP rank officer के अंडर, एंड जो भी इसमें अपडेट होगा आप लोगों से साझा किया जाएगा।
ਦੂਜੇ ਪਾਸੇ ਸਾਬਕਾ DGP ਮੁਹੰਮਦ ਮੁਸਤਫ਼ਾ ਨੇ ਆਖਿਆ ਹੈ ਕਿ FIR ਦਰਜ ਹੋਣ ਦਾ ਇਹ ਕਤਈ ਮਤਲਬ ਨਹੀਂ ਹੈ ਕਿ ਕਿਸੇ ਦਾ ਗੁਨਾਹ ਸਾਬਤ ਹੋ ਗਿਆ ਹੈ।
मैंने देश के लिए लड़ाई लड़ी है। मैं अपनी जान को हथेली पर लेके जाता था। मेरी फैमिली, मेरी वाइफ को ये पता नहीं होता था मैं शाम को वापस आऊंगा कि नहीं आऊंगा। कितने मेरे ऊपर हमले हुए हैं। मैंने बड़े साफ सुथरे तरीके से अपनी पुलिस की ड्यूटी निभाई हुई है। कोई मेरे ऊपर किसी ने कोई केस नहीं किया। 40 साल की नौकरी की है। जो कुछ वेस्टेड इंटरेस्ट है वो कुछ भी कह सकते हैं, लेकिन सबसे बड़ा सबूत यह है मैंने कोई मुझे अदालत में नहीं खींच के लेके गया, क्योंकि मैं सिख कौम से बहुत प्यार करता हूँ। मैं तो अपनी कौम को, अपने बच्चों को सिखाता हूँ कि दलेरी अगर सीखनी है ना, राष्ट्रभक्ति, तो सिख कौम से सीखो। तो मैं उनका जवाब इस वक्त नहीं देना चाहता। ये जो सियासत कर रहे हैं ना, ये मैं इसको 2000 रुपए दे के आपके खिलाफ ही बनवा देता हूँ।
ਹੁਣ FIR ਦਰਜ ਹੋਣ ਤੋਂ ਬਾਅਦ ਅਸਲੀ ਕਾਰਵਾਈ ਸ਼ੁਰੂ ਹੋਵੇਗੀ ਅਤੇ ਚੰਦ ਦਿਨਾਂ ਦੇ ਅੰਦਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਮੁਸਤਫ਼ਾ ਨੇ ਆਖਿਆ ਹੈ ਕਿ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਾ ਕੇ FIR ਦਰਜ ਕਰਵਾਉਣ ਵਾਲੇ ਲੋਕ ਵੀ ਕਾਨੂੰਨ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਹਿਣ। ਦੱਸ ਦਈਏ ਕਿ ਅਕੀਲ ਅਖਤਰ ਦੀ 16 ਅਕਤੂਬਰ ਦੀ ਦੇਰ ਰਾਤ ਨੂੰ ਪੰਚਕੂਲਾ ਸਥਿਤ ਆਪਣੇ ਘਰ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ। ਪਰਿਵਾਰ ਨੇ ਦਾਅਵਾ ਕੀਤਾ ਸੀ ਕਿ ਮੌਤ ਨਸ਼ੇ ਦੀ ਓਵਰਡੋਜ਼ ਦੇ ਨਾਲ ਹੋਈ ਹੈ। ਬਿਊਰੋ ਰਿਪੋਰਟ, Rozana Spokesman.
ਔਰ ਜਿਵੇਂ ਕਿ ਤੁਸੀਂ ਜਾਣਦੇ ਹੋ, ਇਹ ਪ੍ਰੋਗਰਾਮ ਤੁਹਾਡਾ ਆਪਣਾ ਪ੍ਰੋਗਰਾਮ ਹੈ ਔਰ ਇਸ ਦੇ ਵਿੱਚ ਕੋਈ ਮਹਿਮਾਨ ਨਹੀਂ ਬਲਕਿ ਤੁਸੀਂ ਸਾਡੇ ਮੁੱਖ ਮਹਿਮਾਨ ਹੁੰਦੇ ਹੋ ਜਿਹੜੇ ਕਾਲਰ ਹੁੰਦੇ ਆ। ਨੰਬਰ ਚੱਲ ਰਹੇ ਆ ਸਕਰੀਨ ਦੇ ਉੱਤੇ ਔਰ ਪਹਿਲੇ ਕਾਲਰ ਜੁੜ ਚੁੱਕੇ ਆ। ਤੁਹਾਡਾ ਸਵਾਗਤ ਹੈ ਜੀ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਵਿਸ਼ੇ ਮੁਤਲਕ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ ਜੀ, ਮੈਂ ਕਰਮਜੀਤ ਸਿੰਘ ਫਗਵਾੜੇ ਤੋਂ, ਸਿਟੀ ਫਗਵਾੜਾ, ਡਿਸਟ੍ਰਿਕਟ ਕਪੂਰਥਲਾ ਤੋਂ ਬੋਲਦਾ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਛਾ ਸਰ ਜੀ, ਇੱਕ ਤਾਂ ਨਾ ਜਿੱਦਾਂ ਮੁਸਤਫ਼ਾ ਜੀ ਸਾਡੇ ਸਤਿਕਾਰਯੋਗ DGP ਆ ਰਿਟਾਇਰ, ਤੇ ਇਹ ਕਹਿੰਦੇ ਆ ਵੀ ਰਾਜਨੀਤੀ ਲੋਕ ਦੂਜਾ ਉਸ ਰਹੇ ਆ ਹਨਾ, ਤੇ ਮੈਂ ਤਾਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿੱਦਾਂ ਕਹਿੰਦੇ ਹੁੰਦੇ ਨੇ ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ, ਉਹਨਾਂ ਨੇ ਤਾਂ ਭੌਂਕੀ ਜਾਣਾ, ਠੀਕ ਹੈ ਨਾ। ਮੁਸਤਫ਼ਾ ਜੀ ਨੂੰ ਮੈਂ ਇਹ ਸਲਾਹ ਦੇਣੀ ਚਾਹੁੰਦਾ ਕਿ ਤੁਸੀਂ ਆਪਣਾ ਕੰਮ ਕਰੋ, ਆਪਣਾ ਮੈਡੀਕਲ ਸਾਇੰਸ ਤੋਂ ਨਾਰਕੋ ਟੈਸਟ ਕਰਾ ਲੈ।
ਹਨਾ?
ਜੀ।
ਕੁੱਤਿਆਂ ਦਾ ਕੰਮ ਤਾਂ ਭੌਂਕਣਾ ਹੀ ਆ।
ਹੂੰ
ਉਹਨਾਂ ਦੀ ਕਮ ਸੇ ਕਮ ਉਹਨਾਂ ਦੇ ਜਵਾਨ ਮੁੰਡੇ ਦੀ ਮੌਤ ਹੋਈ ਆ।
ਜੀ
ਤੇ ਉਸ ਤੋਂ ਬਾਅਦ ਜੀ ਮੈਂ ਅਕੀਲ ਵੀਰ ਜਿਹੜੇ ਨੇ ਸੁਸਾਈਡ ਕੀਤੀ ਆ, ਤੇ ਮੈਂ ਉਹਨਾਂ ਦੇ ਆਧਾਰ ਤੇ ਮੈਂ ਰਿਕੁਐਸਟ ਕਰੂੰਗਾ ਵਰਲਡ ਦੀ CBI ਜਿਹੜੀ ਸਾਡੀ ਇੰਡੀਆ ਦੀ ਹੈ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਵੀ ਐਜ਼ ਇਨਸਾਨੀਅਤ ਇਸ ਕੇਸ ਦੇ ਵਿੱਚ ਆਪਣਾ ਇੰਟਰਫੇਰੈਂਸ ਜ਼ਰੂਰ ਕਰਨ।
ਜੀ, ਠੀਕ ਹੈ, ਸ਼ੁਕਰੀਆ ਤੁਸੀਂ ਵਕਤ ਕੱਢਿਆ, ਫੋਨ ਕੀਤਾ ਤੇ ਆਪਣੇ ਸੁਝਾਅ ਜਿਹੜੇ ਹੈ ਉਹ CBI investigation ਦੇ ਔਰ ਮੈਡੀਕਲ ਸਾਇੰਸ ਦਾ ਸਹਾਰਾ ਲੈ ਕੇ ਜਿਹੜੇ ਅੱਗੇ ਵਧਣ ਦੇ ਵੱਲ ਕੀਤੇ ਆ। ਠੀਕ ਹੈ, ਇਹ ਫਗਵਾੜਾ ਤੋਂ ਜਿਹੜੇ ਕਾਲਰ ਸੀਗੇ ਔਰ ਸਾਡੇ ਜਿਹੜੇ ਨੰਬਰ ਨੇ ਉਹ ਫਲੈਸ਼ ਹੋ ਰਹੇ ਆ ਸਕਰੀਨ ਦੇ ਉੱਤੇ ਔਰ ਏਰੀਆ ਕੋਡ ਜਿਹੜਾ 0172 ਯਾਨੀ ਕਿ 0172 ਹੈ ਔਰ ਤੁਸੀਂ ਇਹਨਾਂ ਨੰਬਰਸ ਦੇ ਉੱਤੇ ਜਿਹੜਾ ਕਾਲ ਕਰਕੇ ਤੁਸੀਂ ਇਸ ਬੰਦੇ ਨੂੰ, ਇਸ ਮਸਲੇ ਨੂੰ ਕਿਵੇਂ ਵੇਖਦੇ ਹੋ, ਇਸ ਸੰਬੰਧੀ ਜਿਹੜੀ ਆਪਣੀ ਰਾਏ ਜਿਹੜੀ ਉਹ ਸਾਂਝੀ ਕਰ ਸਕਦੇ ਹੋ। ਬਹਰਹਾਲ ਕੀ ਹੈ ਕਿ DGP ਮੁਹੰਮਦ ਮੁਸਤਫ਼ਾ ਹੋਰਾਂ ਨੇ ਖੁਦ ਨੂੰ ਜਿਹੜਾ ਹੈ ਬੇਕਸੂਰ ਦੱਸਦਿਆਂ ਕਿਹਾ ਹੈ ਕਿ ਜਿਹੜੇ ਪੁੱਤ ਦੀ ਮੌਤ ਹੋਈ ਹੋਵੇ ਔਰ ਸਭ ਤੋਂ ਜਿਹੜਾ ਔਖਾ ਹੁੰਦਾ ਹੈ ਕਿ ਇਸ ਤੋਂ ਵੱਡਾ ਕੋਈ ਬੋਝ ਨਹੀਂ ਹੁੰਦਾ ਜਿਹੜਾ ਪੁੱਤ ਦਾ ਜਨਾਜ਼ਾ ਕਿਸੇ ਪਿਓ ਨੂੰ ਜਿਹੜਾ ਚੱਕਣਾ ਪੈ ਜਾਵੇ ਤੇ ਲੋਕ ਮੇਰੇ ਨਾਲ ਇਹ ਇਸ ਤਰੀਕੇ ਦੀ ਸਿਆਸਤ ਕਰ ਰਹੇ ਆ ਕਿ ਮੈਨੂੰ ਇਹਦੇ ਇਲਜ਼ਾਮਾਂ ਦੇ ਵਿੱਚ ਘੜੀਸ ਰਹੇ ਆ। ਠੀਕ ਹੈ, ਇਹ ਕੰਪਲੇਂਟ ਦਰਜ ਹੋ ਗਈ ਹੈ। ਕੰਪਲੇਂਟ ਦਾ ਮਤਲਬ ਇਹ ਨਹੀਂ ਕਿ ਤੁਸੀਂ ਜਿਹੜੀ ਹੈ ਕਨਵਿਕਟਡ ਹੋ ਗਏ ਕੇਸ ਦੇ ਵਿੱਚ। ਟਰਾਇਲ ਹੋਏਗਾ, ਇਨਵੈਸਟੀਗੇਸ਼ਨ ਹੋਏਗੀ, ਸਾਰਾ ਕੁਝ ਸਾਹਮਣੇ ਆ ਜਾਏਗਾ। ਔਰ ਉਹਨਾਂ ਇਹ ਵੀ ਕਿਹਾ ਕਿ ਇਲਜ਼ਾਮ ਲਾਉਣ ਵਾਲਾ ਤਾਂ ਵਿਕਾਊ ਹੈ, ਕੱਲ੍ਹ ਨੂੰ ਅਸੀਂ 2000 ਰੁਪਏ ਦੇਵਾਂਗੇ ਤੇ ਉਹ ਜਿਹੜਾ ਹੈ ਤੁਹਾਡੇ ਖਿਲਾਫ ਬੋਲਣਾ ਸ਼ੁਰੂ ਕਰ ਦੇਗਾ। ਪਰ ਕੁਝ ਲੋਕ ਇਸ ਗੱਲ ਨਾਲ ਇਤਫਾਕ ਜਿਹੜੇ ਆ ਉਹ ਨਹੀਂ ਜਿਹੜਾ ਹੈ ਉਹ ਰੱਖ ਰਹੇ। ਔਰ ਗੱਲ ਇਹ ਹੈ ਕਿ ਕੁਝ ਲੋਕਾਂ ਦਾ ਇਹ ਵੀ ਗੱਲ ਕਹਿਣਾ ਹੈ ਕਿ ਜਦੋਂ ਆਪਣੇ ਪੁੱਤ ਨੂੰ ਜਦੋਂ ਦੀ ਮੌਤ ਤੋਂ ਬਾਅਦ ਕਿਸੇ ਨੂੰ ਜਸਟੀਫਿਕੇਸ਼ਨ ਦੇਣੀ ਪਵੇ ਔਰ ਉਹ ਇੱਕ ਬਹੁਤ ਵੱਡਾ ਜਿਹੜਾ ਹੈ ਬੰਦੇ ਨੂੰ ਦਿਲ ਕਰਨਾ ਪੈਂਦਾ ਉਸ ਗੱਲ ਲਈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਮੁਹੰਮਦ ਮੁਸਤਫ਼ਾ ਨੂੰ ਜਿਸ ਦੌਰ ਦੇ ਵਿੱਚੋਂ ਕਹਿੰਦੇ ਲੰਘਣਾ ਪੈ ਰਿਹਾ ਹੈ, ਉਹ ਬਹੁਤ ਔਖਾ ਜਿਹੜਾ ਹੈ ਉਹ ਦੌਰ ਹੈ। ਔਰ ਇੱਕ ਕਾਲਰ ਹੋਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਖੰਨਾ ਤੋਂ ਧਰਮਿੰਦਰ ਸਿੰਘ ਗੱਲ ਕਰ ਰਿਹਾ ਮੈਂ ਜੀ।
ਜੀ
ਮੁਹੰਮਦ ਮੁਸਤਫ਼ਾ ਵਾਲਾ ਮੁੱਦਾ ਜਿਹੜਾ ਕਿ ਬਿਲਕੁਲ ਬਰਨਿੰਗ ਇਸ਼ੂ ਬਣਿਆ ਹੋਇਆ, ਉਸ ਮੁੱਦੇ ਤੇ ਮੈਂ ਆਪਣੇ ਵਿਚਾਰ ਰੱਖਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਬਕਾ DGP ਦੇ ਇਕਲੌਤੇ ਪੁੱਤ ਦੀ ਜਿਹੜੀ ਮੌਤ ਹੁੰਦੀ ਆ, ਤਾਂ ਉਸ ਤੋਂ ਬਾਅਦ ਜ਼ਾਹਿਰ ਜਿਹੀ ਗੱਲ ਹੈ ਕਿ ਪਰਿਵਾਰ ਨੇ ਤਾਂ ਸਦਮੇ 'ਚ ਜਾਣਾ ਹੀ ਸੀ, ਪਰ ਜਿਹੜੇ ਹੁਣ ਨਵੇਂ ਸਵਾਲ ਉੱਠੇ ਨੇ ਉਸ ਨੂੰ ਲੈ ਕੇ ਸਿਆਸਤ ਦੇ ਵਿੱਚ ਵੀ ਜਿਹੜੀ ਹਲਚਲ ਹੋ ਗਈ ਆ।
ਜੀ ਹੂੰ
ਜਿੱਥੋਂ ਤੱਕ ਮਲੇਰਕੋਟਲਾ ਦੀ ਗੱਲ ਕਰੀਏ, ਗਰਾਊਂਡ ਲੈਵਲ ਤੇ ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਸ਼ਿਕਾਇਤਕਰਤਾ ਸ਼ਮਸੁਦੀਨ ਚੌਧਰੀ ਆ, ਉਹ ਪੰਚਕੂਲਾ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਾਉਣ ਦੇ ਲਈ ਗਿਆ, ਪਰ ਉਹਦਾ ਸਿਆਸੀ ਕਨੈਕਸ਼ਨ ਆ ਉਹ ਵੀ ਸਾਹਮਣੇ ਆਇਆ, ਤੇ ਭਾਵੇਂ ਅਕਾਲੀ ਦਲ ਹੋਵੇ ਭਾਵੇਂ ਆਮ ਆਦਮੀ ਪਾਰਟੀ ਹੋਵੇ, ਉੱਥੋਂ ਦੇ ਲੀਡਰਾਂ ਦੇ ਨਾਲ ਰਿਹਾ ਉਹ ਸ਼ਿਕਾਇਤਕਰਤਾ।
ਤੇ ਜਿਹੜਾ ਦੂਜੇ ਪਾਸੇ ਜੇ ਗੱਲ ਕਰੀਏ ਇਨਸਾਨੀਅਤ ਦੀ, ਤਾਂ ਸ਼ਮਸੁਦੀਨ ਦਾ ਕਹਿਣਾ ਕਿ ਮੈਂ ਇਨਸਾਨੀਅਤ ਦੇ ਨਾਤੇ ਸ਼ਿਕਾਇਤ ਕੀਤੀ ਆ। ਚਲੋ ਉਹ ਪੰਚਕੂਲਾ ਪੁਲਿਸ ਨੇ ਜਿਹੜੀ FIR ਦਰਜ ਕਰ ਲਈ ਆ, ਪਰ ਜਿਹੜਾ ਇਸ ਮੌਕੇ ਤੇ ਜਿਹੜਾ ਹੁਣ ਸਮਾਂ ਸੀਗਾ, ਕਿਉਂਕਿ ਤਾਜ਼ਾ ਤਾਜ਼ਾ ਜਿਹੜੀ ਸੱਟ ਲੱਗੀ ਆ ਪਰਿਵਾਰ ਦੇ ਉੱਤੇ, ਤਾਂ ਜਿਹੜੀ ਹੁਣ ਨਵੀਂ ਮੁਸੀਬਤ ਖੜੀ ਹੋ ਗਈ ਆ। ਭਾਵੇਂ ਕਿ ਮੁਹੰਮਦ ਮੁਸਤਫ਼ਾ ਕਹਿ ਰਹੇ ਨੇ ਕਿ ਉਹ ਹਰ ਤਰ੍ਹਾਂ ਦੀ ਜਾਂਚ ਦੇ ਲਈ ਤਿਆਰ ਨੇ। ਜੇ ਮੇਰੇ ਲੈਵਲ ਤੇ ਮੈਂ ਦੇਖਾਂ ਤਾਂ ਮੈਨੂੰ ਲੱਗਦਾ ਕਿ ਇੰਨਾ ਰੋਲ ਨਹੀਂ ਹੋ ਸਕਦਾ ਇੱਕ ਪਿਤਾ ਦਾ ਆਪਣੇ ਪੁੱਤ ਨੂੰ ਮਾਰਨ ਦੇ ਵਿੱਚ, ਹੋ ਸਕਦਾ ਕਿ ਇਸ ਦੇ ਵਿੱਚ ਸਿਆਸਤ ਹੋ ਰਹੀ ਹੋਵੇ। ਦੂਜੇ ਪਾਸੇ ਇਹ ਚਿੰਤਾ ਜ਼ਰੂਰ ਹੈ ਕਿ ਜਿਵੇਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਇਆ, ਇੱਕ ਸਾਬਕਾ DGP ਦਾ ਪੁੱਤ ਨਸ਼ੇ ਦੀ ਓਵਰਡੋਜ਼ ਦੇ ਨਾਲ ਮਰ ਜਾਂਦਾ ਵਾ, ਤਾਂ ਨਸ਼ਿਆਂ ਨੂੰ ਲੈ ਕੇ ਵੀ ਵੱਡੀ ਚਿੰਤਾ ਦੀ ਗੱਲ ਹੈ। ਪਰ ਉਹ ਵੀਡੀਓ ਕਿਸ ਬੰਦੇ ਨੇ ਬਣਾਈ, ਜਿਹੜੀ 27 ਅਗਸਤ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਜਾਂਚ ਦਾ ਵਿਸ਼ਾ ਬਣੀ ਹੋਈ ਹੈ ਕਿ ਕਿਸ ਬੰਦੇ ਦੇ ਕਹੇ ਤੇ ਬਣਾਈ ਗਈ ਜਾਂ ਫਿਰ ਮੁਹੰਮਦ ਮੁਸਤਫ਼ਾ ਦੇ ਪੁੱਤ ਅਕੀਲ ਨੇ ਆਪ ਬਣਾਈ। ਜੋ 27 ਅਗਸਤ ਨੂੰ ਬਣਾਈ ਗਈ ਸੀ, ਕਿ ਪਰਿਵਾਰ ਨੂੰ ਉਸਦੀ ਜਿਹੜਾ ਉਸਦਾ ਪਤਾ ਨਹੀਂ ਸੀਗਾ? ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਜਾਂਚ ਦਾ ਵਿਸ਼ਾ ਨੇ। ਭਾਵੇਂ ਕਿ ਹੁਣ ਇੱਕ ਤਰਫਾ ਨਹੀਂ ਕਿਹਾ ਜਾ ਸਕਦਾ ਕਿ ਮੁਹੰਮਦ ਮੁਸਤਫ਼ਾ ਜਿਹੜੇ ਨੇ ਨਿਰਦੋਸ਼ ਨੇ ਜਾਂ ਉਹ ਬੇਕਸੂਰ ਨੇ, ਇਹ ਹੁਣ ਜਾਂਚ ਦਾ ਵਿਸ਼ਾ ਹੈ। ਪਰ ਜਿਹੜੀ ਇਹਦੇ ਉੱਪਰ
ਪਰ ਧਰਮਿੰਦਰ ਜੀ, ਇਹ ਗੱਲ ਮੰਨਦੇ ਹੋ, ਮੈਂ ਤਾਂ ਬਹੁਤ ਦਫਾ ਪਿਛਲੇ ਕਈ ਸਾਲਾਂ ਤੋਂ ਜਦੋਂ ਵੀ ਕਦੇ ਡਰੱਗ ਦੇ ਉੱਤੇ ਡਿਬੇਟ ਹੋਈ ਹੈ, ਕਿਹਾ ਕਿ ਜਿਹੜੇ ਬੰਦੇ ਇਹਦੇ ਉੱਤੇ ਸਿਆਸਤ ਕਰ ਰਹੇ, ਚਾਹੇ ਅਫਸਰ ਹੈ ਜਾਂ ਸਿਆਸਤਦਾਨ ਨੇ, ਤੇ ਜੰਗਲ ਦੀ ਅੱਗ ਜਿਹੜੀ ਹੈ ਸ਼ਹਿਰ ਆਉਂਦੇ ਨੂੰ ਸਮਾਂ ਨਹੀਂ ਲੱਗਦਾ। ਤਾਂ ਜਦੋਂ ਹੁਣ ਅਫਸਰ ਜਿਹੜੇ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਆ, ਲੋਕਾਂ ਨੂੰ ਸੇਧ ਦਿੰਦੇ ਆ ਔਰ ਇਹਨਾਂ ਨੂੰ ਫੜਦੇ ਆ, ਜਦੋਂ ਉਹਨਾਂ ਦੇ ਆਪਣੇ ਧੀਆਂ ਪੁੱਤ ਇਸ ਜੰਜਾਲ ਦੇ ਵਿੱਚ ਫਸ ਜਾਣ ਤੇ ਆਮ ਬੰਦੇ ਦੀ ਕਿੱਥੇ ਖੈਰ ਖਵਾ।
ਧਾਲੀਵਾਲ ਜੀ, ਇਸ ਗੱਲ ਨਾਲ ਸਹਿਮਤ ਹਾਂ ਕਿ ਅੱਜ ਦੀ ਜਿਹੜੀ ਘੜੀ ਦੇ ਵਿੱਚ ਬਹੁਤ ਸਾਰੇ ਅਫਸਰਾਂ ਦੇ ਮੁੰਡੇ ਕਹਿ ਲਓ, ਰਿਸ਼ਤੇਦਾਰ ਕਹਿ ਲਓ, ਨਸ਼ੇ ਦੀ ਲਤ ਦੇ ਵਿੱਚ ਲੱਗੇ ਹੋਏ ਨੇ। ਭਾਵੇਂ ਕਿ ਉਹ ਡਰਦੇ ਮਾਰੇ, ਸਮਾਜ ਦੇ ਵਿੱਚ ਬਦਨਾਮੀ ਮਾਰੇ ਇਸ ਗੱਲ ਨੂੰ ਉਜਾਗਰ ਨਹੀਂ ਕਰ ਪਾਉਂਦੇ, ਪਰ ਇਹ ਅਸਲੀਅਤ ਆ ਕਿ ਜਿਹੜੀ ਇਹ ਜੰਗਲ ਦੀ ਅੱਗ ਆ ਉਹ ਆਪਣੇ ਇਹਨਾਂ ਦੇ ਘਰ ਨੂੰ, ਜਾਣੀ ਕਿ ਅਫਸਰਸ਼ਾਹੀ ਦੇ ਘਰ ਨੂੰ ਵੀ ਖਾਣ ਲੱਗ ਪਈ ਆ।
ਜੀ।
ਇਹ ਗੰਭੀਰ ਮੁੱਦਾ ਹੈ ਕਿਉਂਕਿ ਨਸ਼ੇ ਨੂੰ
ਔਰ ਇਹਦੇ ਵੱਲ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਸ਼ੁਕਰੀਆ ਤੁਸੀਂ ਸਮਾਂ ਕੱਢ ਕੇ ਗੱਲਬਾਤ ਕੀਤੀ, ਮਿਹਰਬਾਨੀ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜ ਚੁੱਕੇ ਹੈ, ਤੁਹਾਡਾ ਸਵਾਗਤ ਹੈ ਜੀ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ ਸਰ ਜੀ, ਮੈਂ ਚਰਨਜੀਤ ਸਿੰਘ ਫਗਵਾੜੇ ਤੋਂ ਬੋਲਦਾ, ਦੁਬਾਰਾ ਇੰਟਰ ਹੋਣ ਰਿਹਾ ਜੀ। ਹੈਲੋ,
ਤੁਹਾਡੀ ਆਵਾਜ਼ ਸਮਝ ਨਹੀਂ ਆ ਰਹੀ, ਕੀ ਕਹਿ ਰਹੇ ਹੋ, ਦੁਬਾਰਾ ਗੱਲ ਕਰਿਓ।
ਮੈਂ ਕਰਮਜੀਤ ਸਿੰਘ ਬੋਲਦਾ ਜੀ ਫਗਵਾੜੇ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਛਾ ਸਰ ਜੀ, ਮੈਂ ਹਨਾ 10 ਸਾਲ ਸੇਮ ਅਕੀਲ ਵੀਰ ਜੀ ਨੇ ਸੁਸਾਈਡ ਕੀਤੀ ਹੈ ਨਾ, ਉਸੇ ਤਰ੍ਹਾਂ ਦਾ ਸੇਮ ਉਸੇ ਤਰ੍ਹਾਂ ਦਾ ਕੇਸ ਆ। ਮੈਂ 10 ਸਾਲ ਲੜਾਈ ਲੜ ਰਿਹਾ ਜੀ, ਠੀਕ ਹੈ ਜੀ।
ਜੀ।
ਤੇ ਮੇਰੇ ਫਾਦਰ ਸਾਹਿਬ ਨਿਰਮਲ ਸਿੰਘ, ਉਹ ਇੰਗਲੈਂਡ ਰਹਿ ਗਏ ਤੇ ਉਹਨਾਂ ਨੇ ਮੇਰੀ ਘਰਵਾਲੀ ਨੂੰ ਪ੍ਰੈਗਨੈਂਟ ਕੀਤਾ ਆ, ਉਹ ਇੱਕ ਬੱਚਾ ਉਹਨਾਂ ਦਾ ਹੈ।
ਹੂੰ ਹੂੰ
ਹੈਲੋ।
ਜੀ ਜੀ, ਮੈਂ ਸੁਣ ਰਿਹਾ, ਤੁਸੀਂ ਆਪਣੀ ਗੱਲ ਬੋਲੋ।
ਠੀਕ ਹੈ ਜੀ। ਔਰ 10 ਸਾਲ ਹੋ ਗਏ ਜੀ, ਸੁਰਪ੍ਰੀਤ ਕੌਰ ਫਗਵਾੜੇ ਦੀ ਜੱਜ ਆ, ਉਹ 10 ਸਾਲ ਹੋ ਗਏ ਆ, ਅੰਬੈਸੀ ਰਾਹੀਂ ਸੰਮਨ ਨਹੀਂ ਕਰ ਰਹੀ ਨਿਰਮਲ ਸਿੰਘ ਨੂੰ।
ਹੂੰ
ਇਹ 8 ਸਾਲ ਹੋ ਗਏ ਆ, ਵਿਕਾਸ ਬਹਿਲ ਜੱਜ ਆ ਹਾਈ ਕੋਰਟ ਦਾ, 8 ਸਾਲ ਤੋਂ ਉਹ ਨਿਰਮਲ ਸਿੰਘ ਨੂੰ ਐਮਬੈਸੀ ਰਾਹੀਂ ਸੰਮਨ ਨਹੀਂ ਕਰ ਰਿਹਾ।
ਹੂੰ
ਤੇ 23 ਤੋਂ ਸੁਪਰੀਮ ਕੋਰਟ ਦੇ ਵਿੱਚ ਗਿਆ ਮੈਂ, ਉਹ 23 ਤੋਂ ਅੰਬੈਸੀ ਰਾਹੀਂ ਨਿਰਮਲ ਸਿੰਘ ਨੂੰ ਸੰਮਨ ਨਹੀਂ ਕਰ ਰਿਹਾ। ਹੁਣ ਮੈਂ ਛੋਟਾ ਜਿਹਾ ਇੱਥੇ ਕੁਐਸਚਨ ਕਰਨਾ ਚਾਹੁੰਦਾ ਸਰ, ਜਿਸ ਬੱਚੇ ਨੂੰ ਮੈਡੀਕਲ ਸਾਇੰਸ ਨੇ ਇਲੈਜੀਮੇਟ ਘੋਸ਼ਿਤ ਕਰ ਦਿੱਤਾ, ਉਸ ਬੱਚੇ ਦਾ ਮੇਨਟੇਨੈਂਸ ਸਰਕਾਰ ਨੂੰ ਦੇਣਾ ਫਰਜ਼ ਨਹੀਂ ਬਣਦਾ?
ਹੂੰ ਜੀ।
ਨੂੰ ਸਾਇੰਸ ਨੇ ਇਲੈਜੀਮੇਟ ਘੋਸ਼ਿਤ ਕਰ ਦਿੱਤਾ ਤੇ ਜੱਜ ਸਰਕਾਰੀ ਲੈਬ ਤੋਂ ਕਿਉਂ ਨਹੀਂ ਇਲੈਜੀਮੇਟ ਘੋਸ਼ਿਤ ਹੋਣ ਦੇ ਰਿਹਾ ਇਸ ਬੱਚੇ ਨੂੰ? ਸਰ, ਬਹੁਤ ਕੁਝ ਹੋ ਰਿਹਾ। ਦੇਖੋ ਜੀ, ਇਹ ਦੋ ਮੁਲਕਾਂ ਨੂੰ ਤੋਂ ਪੈਨਸ਼ਨ ਲੈ ਸਕਦਾ ਇੱਕ ਬਲਾਤਕਾਰੀ, ਜੇ ਦੋ ਮੁਲਕ ਸੈਲਰੀ ਲੈ ਸਕਦੇ ਆ ਅਡਲਟਰੀ ਕਰਨ ਵਾਲੇ, ਤਾਂ ਆਪਣੇ ਇਲੈਜੀਮੇਟ ਬਾਇਓਲੋਜੀਕਲ ਚਿਲਡਰਨ ਨੂੰ ਮੇਨਟੇਨੈਂਸ ਕਿਉਂ ਨਹੀਂ ਦੇ ਸਕਦੇ ਲੋਕ?
ਜੀ, ਤੁਹਾਡੀ ਆਵਾਜ਼ ਆਉਣੀ ਬੰਦ ਹੋ ਗਈ ਹੈ। ਖੈਰ, ਤੁਹਾਡੀ ਗੱਲ ਵੀ ਲੋਕਾਂ ਤੱਕ ਪਹੁੰਚੀ ਹੈ। ਇਹ ਜਿਹੜੇ ਕਾਲਰ ਹੈ ਖੁਦ ਪੀੜਤ ਨੇ, ਪ੍ਰਤਾੜਿਤ ਨੇ, ਉਹ ਸੇਮ ਦੱਸ ਰਹੇ ਹੈ ਕਿ ਜਿਸ ਤਰੀਕੇ ਦਾ ਵਾਕਿਆਤ ਅਕੀਲ ਦੇ ਨਾਲ ਹੋਇਆ, ਉਹ ਵੀ ਜਿਹੜੇ ਇਸ ਤਰੀਕੇ ਇਹ ਅਜਿਹੇ ਕੇਸ ਤੋਂ ਹੀ ਲੰਘ ਰਹੇ ਹੈ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜ ਚੁੱਕੇ ਹੈ, ਤੁਹਾਡਾ ਸਵਾਗਤ ਹੈ ਜੀ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ?
ਹਾਂਜੀ, ਮਲੇਰਕੋਟਲਾ ਤੋਂ ਗੱਲ ਕਰ ਰਿਹਾ ਜੀ, ਪਰਮਜੀਤ ਸਿੰਘ।
ਕੀ ਕਹਿਣਾ ਚਾਹੁੰਦੇ ਹੋ ਪਰਮਜੀਤ ਜੀ, ਤੁਹਾਡੇ ਤਾਂ ਸ਼ਹਿਰ ਨਾਲ ਜੁੜਿਆ ਹੋਇਆ ਮਾਮਲਾ ਹੈ।
ਜੀ। ਐਕਚੁਅਲੀ ਜੇ ਗੱਲ ਕਰੀਏ ਵੀ ਜ਼ਿੰਮੇਵਾਰ ਕੌਣ?
ਜੀ।
ਜ਼ਿੰਮੇਵਾਰ ਜੀ ਮੈਂ ਕਹੂੰਗਾ ਜੀ ਸਭ ਤੋਂ ਪਹਿਲਾਂ ਸਿਸਟਮ ਜ਼ਿੰਮੇਵਾਰ ਆ।
ਜੀ।
ਕਿਉਂਕਿ ਦੇਖੋ ਨੌਜਵਾਨ ਬੰਦਾ ਮੁੰਡਾ ਸੀ, ਪੈਸਾ ਚਲੋ ਹੈਗਾ ਸੀ ਘਰੇ, ਸ਼ੋਹਰਤ ਸੀ ਵਧੀਆ ਹਨਾ, ਪਰ ਉਹ ਜਿਹੜਾ ਨਸ਼ਾ ਕਰਨ ਲੱਗ ਗਿਆ, ਉਹੀ ਗੱਲ ਜੀ ਮੁੜ ਕੇ ਫਿਰ ਆ ਜਾਂਦੇ ਵੀ ਨਸ਼ਾ ਕਿੱਥੋਂ ਆਉਂਦਾ, ਵੱਡਾ ਆਈਸ, ਮਹਿੰਗੇ ਮਹਿੰਗੇ ਨਸ਼ੇ ਕਰਨ ਲੱਗ ਗਿਆ, ਨਸ਼ੇ ਕਰਦਾ ਤਾਂ ਉਹਦਾ ਦਿਮਾਗ ਇਸ ਤਰ੍ਹਾਂ ਹੋਇਆ।
ਹੂੰ ਹੂੰ ਹੂੰ
ਉਹ ਦੇਖੋ ਆਪਾਂ ਧਿਆਨ ਨਾਲ ਨਾ ਇਹ ਜਿਹੜੀ ਵੀਡੀਓ ਦੇਖਾਂਗੇ, ਮੁਸਤਫਾ ਸਾਹਿਬ ਦੀ ਵੀ ਗੱਲਬਾਤ ਸੁਣਾਂਗੇ, ਉਹ ਕਹਿੰਦੇ ਨੇ ਉਹ ਕੋਈ ਸਾਈਕੋਲੋਜੀਕਲੀ ਨਾਮ ਦੀ ਇੱਕ ਬਿਮਾਰੀ ਆ ਜੀ, ਮੈਂ ਨਾਮ ਭੁੱਲਿਆ ਕੀ ਬਿਮਾਰੀ ਦਾ, ਉਹ ਬਿਮਾਰੀ ਨਾਲ ਉਹ ਪੀੜਤ ਸੀਗਾ।
ਜੀ। ਹੂੰ
ਪੀੜਤ ਹੋਣ ਕਾਰਨ ਹੀ ਜੋ ਉਹਨੇ ਵੀਡੀਓ ਪਾਈ ਪਹਿਲਾਂ, ਮਤਲਬ ਇਸ ਤਰ੍ਹਾਂ ਦੇ ਬਹੁਤ ਰੋਗੀ ਹੈਗੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਉਹ ਕੀ ਕਹਿ ਜਾਂਦੇ ਨੇ ਕੀ ਨਹੀਂ ਕਹਿੰਦੇ।
ਹੂੰ
ਉਹ ਗੱਲਾਂ ਉਹਨੇ ਕਹੀਆਂ, ਚਲੋ ਬਾਅਦ ਚ ਉਹਨੇ ਮਾਫੀ ਵੀ ਮੰਗ ਲਈ, ਪਰ ਜੋ ਗੱਲ ਇਹਦੇ ਘਟਨਾ ਕਾਰਨ ਸਾਰਾ ਕੁਛ ਹੋਇਆ ਜੀ, ਬਹੁਤ ਮੰਦਾ ਮਾੜਾ ਹੋਇਆ ਮੈਂ ਕਹੂੰਗਾ, ਕਿਉਂਕਿ ਕਿਸੇ ਦਾ ਜਵਾਨ ਪੁੱਤ ਕਰਨ ਜਾਣਾ ਤੇ ਜਵਾਨ ਪੁੱਤ ਚਲਾ ਜਾਣਾ ਜੀ, ਜਿਹਦਾ ਗਿਆ ਉਹੀ ਦੁੱਖ ਸਹਿ ਕਰ ਸਕਦਾ, ਬਾਕੀ ਤਾਂ ਗੱਲਾਂ ਕਰ ਸਕਦੇ ਨੇ।
ਜੀ। ਬਿਲਕੁਲ ਉਹੀ ਜਾਣ ਸਕਦਾ। ਬਿਲਕੁਲ, ਸ਼ੁਕਰੀਆ ਜੀ, ਮਿਹਰਬਾਨੀ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜ ਚੁੱਕੇ ਹੈ, ਸਵਾਗਤ ਹੈ ਜੀ ਤੁਹਾਡਾ। ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ ਸਰ ਜੀ, ਮੈਂ ਕਰਮਜੀਤ ਸਿੰਘ ਫਗਵਾੜੇ ਤੋਂ ਬੋਲਦਾ ਜੀ।
ਜੀ ਕਰਮਜੀਤ ਜੀ, ਤੁਸੀਂ ਆਪਣੀ ਪਹਿਲਾਂ ਗੱਲ ਰੱਖੀ I think.
ਸਰ ਜੀ ਮੈਂ ਹਾਂਜੀ ਸਰ, ਇੱਕ ਮਿੰਟ ਲਈ ਮੈਂ ਰਿਕੁਐਸਟ ਕਰਨੀ ਚਾਹੁੰਦਾ ਸਰ। ਮੇਨ ਇਸ਼ੂ ਪਤਾ ਕੀ ਆ ਸਰ? ਅੱਜ ਸਾਡੇ ਦੇਸ਼ ਤੇ ਅੱਜ ਲੇਟੈਸਟ ਜੱਜਮੈਂਟ ਦੇਖ ਲਿਓ, ਹਾਈ ਕੋਰਟ ਦੀ ਇੱਕ ਲੇਡੀਜ਼ ਜੱਜਮੈਂਟ ਨੇ ਦਿੱਤੀ ਆ। ਉਹ ਕਹਿ ਰਹੀ ਆ ਵੀ ਵਿਆਹੀਆਂ ਔਰਤਾਂ ਨਾਲ ਰੇਪ ਕਰਦਾ ਕੋਈ ਤਾਂ ਉਹ ਰੇਪ ਨਹੀਂ ਮੰਨਿਆ ਜਾਏਗਾ। ਤੇ ਕੀ ਸਾਡੀਆਂ
ਨਹੀਂ, ਇਹ ਤਾਂ ਨਹੀਂ ਕਿਹਾ ਹੋਏਗਾ ਕੋਈ ਰੇਪ ਕਰਦਾ ਤੇ ਰੇਪ ਨਹੀਂ ਮੰਨਿਆ ਜਾਏਗਾ। ਇਹ ਤੁਸੀਂ ਗਲਤ ਕਹਿ ਰਹੇ ਹੋ। ਤੁਸੀਂ ਜੱਜਮੈਂਟ ਨੂੰ ਜਿਹੜੇ ਹੈ ਦੁਬਾਰਾ ਪੜ੍ਹੋ, ਇਹ ਨਹੀਂ ਕਿਹਾ ਹੋਵੇਗਾ।
ਸਰ ਜੀ, ਉਹਨਾਂ ਨੇ, ਦੇਖੋ ਮੇਰੀ ਗੱਲ ਸੁਣੋ ਸਰ, ਮੈਂ 10 ਸਾਲ ਹੋ ਗਿਆ ਇੰਟਰਫੇਰੈਂਸ ਕਰਦਿਆਂ ਨੂੰ। ਮੇਰੇ ਮੈਡੀਕਲ ਸਾਇੰਸ ਨੂੰ ਸੁਪਰੀਮ ਕੋਰਟ ਦੇ ਜੱਜ ਸਮਨ ਨਹੀਂ ਕਰ ਰਿਹਾ, ਕਿਉਂ? ਇਹ ਮੈਡੀਕਲ ਸਾਇੰਸ ਤੋਂ ਉੱਤੇ ਹੋ ਗਏ ਸਾਡੇ ਦੇਸ਼ ਦੇ ਜੱਜ। 116 ਦੀ ਧਾਰਾ ਦੇ ਤਹਿਤ ਇਹ ਕਹਿ ਰਹੇ ਆ ਬੱਚੇ ਦੀ ਮਾਂ ਦਾ ਪੇ ਹੀ ਬੱਚੇ ਨੂੰ ਮੇਨਟੇਨੈਂਸ ਦੇਗਾ, ਬਾਇਓਲੋਜੀਕਲੀ ਫਾਦਰ ਮੇਨਟੇਨੈਂਸ ਕਿਉਂ ਨਹੀਂ ਦੇਗਾ?
ਜੀ ਅੱਛਾ, ਤੁਹਾਡਾ ਲਗਭਗ ਹਰ ਇੱਕ ਪ੍ਰੋਗਰਾਮ ਦੇ ਵਿੱਚ ਫੋਨ ਆਉਂਦਾ ਹੈ ਤੇ ਤੁਸੀਂ ਆਪਣਾ ਇਹੀ ਮੁੱਦਾ ਜਿਹੜਾ ਮੈਂ ਦੇਖਿਆ ਕਰਮਜੀਤ ਜੀ ਕਈ ਵਾਰੀ ਰੱਖਦੇ ਹੋ, ਤੇ ਜੇ ਤੁਸੀਂ ਕੋਈ ਗੱਲਬਾਤ ਹੈ ਜਾਂ ਕੋਈ ਤੁਹਾਡੇ ਨਾਲ ਗਲਤ ਹੋਇਆ, ਤੁਸੀਂ ਸਾਡੇ ਕੋਲ ਆਓ ਸਟੂਡੀਓ ਦੇ ਵਿੱਚ, ਆਪਣੀ ਇੰਟਰਵਿਊ ਦਿਓ, ਅਸੀਂ ਉਹਨੂੰ ਲੋਕਾਂ ਤੱਕ ਪਹੁੰਚਾਵਾਂਗੇ। ਔਰ ਫਿਲਹਾਲ ਤੁਹਾਡਾ ਸ਼ੁਕਰੀਆ ਜੀ। ਸੋ ਇਹ ਕਾਲਰ ਕਰਮਜੀਤ ਨੇ ਹਰ ਵਾਰ ਫੋਨ ਕਰਦੇ ਆ ਕਿ ਵਿਸ਼ਾ ਕੋਈ ਵੀ ਹੋਵੇ, ਪਰ ਇਹ ਕਾਫੀ ਪੀੜਤ ਤੇ ਦੁਖੀ ਲੱਗ ਰਹੇ ਹੈ। ਕੋਈ ਪਰਿਵਾਰਿਕ ਮਸਲਾ ਹੈ ਜਿਹਦੇ ਵਿੱਚ ਇਹਨਾਂ ਦੀ ਆਪਣੇ ਪਿਤਾ ਦੇ ਨਾਲ ਕੋਈ ਸੁਰ ਨਹੀਂ ਮੇਲ ਖਾ ਰਹੀ। ਪਰ ਗੱਲ ਅਸੀਂ ਮੁਹੰਮਦ ਮੁਸਤਫ਼ਾ ਦੇ ਪੁੱਤਰ ਦੀ ਹੋਈ ਮੌਤ ਮਾਮਲੇ ਤੋਂ ਬਾਅਦ ਉੱਠੇ ਸਵਾਲ ਦੀ ਕਰ ਰਹੇ ਹਾਂ, ਜਿਸ ਦੇ ਵਿੱਚ ਸਾਬਕਾ DGP ਨੂੰ ਆਪਣੀ ਸਫਾਈ ਦੇਣੀ ਪੈ ਰਹੀ ਹੈ, ਜਸਟੀਫਿਕੇਸ਼ਨ ਦੇਣੀ ਪੈ ਰਹੀ ਹੈ ਕਿ ਸਭ ਪਤਾ ਲੱਗ ਜਾਏਗਾ ਕਿ ਜਿਹੜੀ ਕਿਸੇ ਨੇ FIR ਕਰਾਈ ਹੈ ਕਿ ਉਹ ਵਿਕਾਊ ਬੰਦੇ ਨੇ, ਔਰ ਉਹ ਮੇਰੇ ਇੰਨਾ ਜਦੋਂ ਦੁੱਖਾਂ ਦਾ ਪਹਾੜ ਡਿੱਗਿਆ ਹੋਵੇ ਉਸ ਵੇਲੇ ਜਿਹੜਾ ਹੈ ਸਾਡੇ ਨਾਲ ਸਿਆਸਤ ਕਰ ਰਹੇ ਹੈ, ਤੇ ਉਹਨਾਂ ਨੂੰ ਤਾਂ ਕਹਿੰਦੇ ਬਾਅਦ ਦੇ ਵਿੱਚ ਪਤਾ ਲੱਗੇਗਾ ਕਿ ਆਖਰ ਇਸ ਤਰੀਕੇ ਨਾਲ ਕਰੀਦਾ ਜਾਂ ਨਹੀਂ ਕਰੀਦਾ। ਫਿਲਹਾਲ ਉਹ ਸਵਾਗਤ ਕਰਦੇ ਆ ਕਹਿੰਦੇ ਉਸ ਇਨਵੈਸਟੀਗੇਸ਼ਨ ਦਾ ਜਿਹੜੀ ਉਹਨਾਂ ਦੇ ਖਿਲਾਫ ਹੁਣ FIR ਦਰਜ ਹੋਣ ਤੋਂ ਬਾਅਦ ਦਾ ਜਿਹੜੀ ਆ ਖੁੱਲੀ ਹੈ। ਸੋ ਇਸ ਮਸਲੇ ਦੇ ਉੱਤੇ ਰਾਏ ਕੀ ਹੈ, ਤੁਸੀਂ ਜਿਹੜੀ ਹੈ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੀ ਕਰ ਸਕਦੇ ਹੋ। ਬਹਰਹਾਲ ਇੰਨਾ ਹੀ, ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
मतलब मेरी मॉम और मेरी बहन मेरे डैड के कमरे में बैठ के अंदर डिस्कस कर रहे थे और मैं बाहर से सुन लिया कि इसको इसका कुछ इंतज़ाम करो, इसको टेक केयर ऑफ हिम। मतलब जो जो आइडियाज़ ये, I can not even say, ये कहते हैं कि इनका बेसिकली प्लान है either to have me falsely imprisoned or to have me killed, which is ये इनका पंचकूला में चल नहीं रहा बस।